ਕਿਵੇਂ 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 ਕਰਕੇ ਦੱਬਣਾ ਬਟਨ? ਐ ਕਰਕੇ ਬਟਨ ਦੱਬਣਾ।
ਸਪੋਰਟ ਕਰੋ ਜੀ, ਆਪਣਾ ਭਾਈ ਹੈ ਇਹ ਵੱਡਾ।
ਤੇ ਛੋਟਾ ਹੀ ਆ।
ਨਹੀਂ ਨਹੀਂ, ਇਹ ਟਰਾਂਸਪੋਰਟੀਏ ਨੇ ਜੀ, ਰਸੂਲੜੇ ਦੇ ਮਸ਼ਹੂਰ ਬੰਦੇ ਨੇ ਔਜਲਾ।
ਤੇ ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਮੈਂ ਅਰਨਵੀਰ ਸਿੰਘ ਔਜਲਾ, ਤੁਸੀਂ ਦੇਖ ਰਹੇ ਹੋ ਔਜਲਾ ਵਲੋਗਸ। I hope ਤੁਸੀਂ ਸਾਰੇ ਘੈਂਟ ਹੋਵੋਗੇ, ਮੈਂ ਵੀ ਘੈਂਟ ਆ। ਤੇ ਆਪਾਂ ਕਾਫੀ ਟਾਈਮ ਬਾਅਦ ਵਲੋਗ ਸ਼ੂਟ ਕਰ ਰਹੇ ਆ। ਤੇ ਪਹਿਲਾਂ ਆਪਾਂ ਆਹੀ ਜਗ੍ਹਾ ਤੇ ਖੜ ਕੇ ਵਲੋਗ ਸ਼ੂਟ ਕੀਤਾ ਸੀ, BS6, BS3 ਮੇਰੇ ਵਾਲਾ ਤੇ BS7 bullet ਦਾ ਕੰਪੈਰੀਜ਼ਨ ਕੀਤਾ ਸੀਗਾ। ਤੇ ਅੱਜ ਆਪਣੇ ਕੋਲ ਹੈਗੇ ਨੇ ਦੋ ਬੁਲਟ, ਇੱਕ ਹੈਗਾ ਸਟੈਂਡਰਡ ਓਲਡ ਮਾਡਲ ਪੁੱਠੇ ਗੇਅਰ ਵਾਲਾ, ਇੱਕ ਹੈਗਾ BS6 model standard. ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਹਨਾ ਆਪਣੇ ਮੇਜਰ ਡਿਫਰੈਂਸ ਨੇ, ਮੇਜਰ ਚੇਂਜਸ ਨੇ। ਤੇ ਕਾਫੀ ਟਾਈਮ ਬਾਅਦ ਬਲੌਗ ਪਾ ਰਹੇ ਆ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਕਰ ਦਿਓ ਬਾਈ। ਹੁਣ ਆਪਾਂ ਡੇਲੀ ਬਲੌਗ ਪਾਇਆ ਕਰਾਂਗੇ ਕਿਉਂਕਿ ਬੋਰਡ ਦੇ ਪੇਪਰ ਚੱਲ ਰਹੇ ਨੇ, ਇੱਕ ਪੇਪਰ ਹੋ ਗਿਆ, ਬਾਕੀ ਰਹਿੰਦੇ ਨੇ। ਤੇ ਉਹ ਤੋਂ ਬਾਅਦ ਹਨਾ ਆਪਾਂ ਫਿਰ ਰੈਗੂਲਰ ਬਲੌਗ ਪਾਵਾਂਗੇ ਤੇ ਤੁਹਾਨੂੰ ਦਿਖਾਉਣੇ ਆਪਾਂ। ਤੇ ਹਾਂਜੀ ਮਿੱਤਰੋ, ਸਭ ਤੋਂ ਪਹਿਲਾਂ ਆਪਣੇ ਕੋਲ ਇਹ ਬੁਲਟ ਆ, ਇਹ ਤੁਸੀਂ ਪਹਿਲਾਂ ਦੇਖਿਆ ਹੋਊਗਾ, ਇਹ ਹੈਗਾ ਆਪਣੇ BS6, ਇਹ ਪ੍ਰਵਾਨ ਬਾਈ ਵਾਲਾ। ਤੇ ਇਹ ਹੈਗਾ ਪੁੱਠੇ ਗੇਅਰਾਂ ਵਾਲਾ ਬੁਲਟ, ਜਿਹਨੂੰ ਕੀਲੀ ਵਾਲਾ ਬੁਲਟ ਵੀ ਕਹਿ ਦਿੰਦੇ ਆ। ਇਹ 7 ਮਾਡਲ ਆ, ਉਹ 21 ਮਾਡਲ ਆ। ਤਾਂ ਦੇਖ ਸਕਦੇ ਹੋ ਕੀਲੀ ਵਾਲਾ 23, 23, ਉਹ 23 ਮਾਡਲ ਆ ਤੇ ਹਨਾ ਇਹ ਹੈਗਾ ਉਹ ਆਪਣੇ 7 ਮਾਡਲ। ਤੇ ਤੁਸੀਂ ਮੇਜਰ ਡਿਫਰੈਂਸ, ਪਹਿਲਾ ਡਿਫਰੈਂਸ ਤਾਂ ਇਹੀ ਆ ਵੀ ਇਹ ਚ ਹੁੰਦਾ ਕਾਰਬੋਰੇਟਰ, ਠੀਕ ਆ ਜੀ। ਇਹ ਚ ਦੇਖ ਸਕਦੇ ਹੋ ਤੁਸੀਂ, ਆਹ ਕਾਰਬੋਰੇਟਰ ਆ, ਪੁੱਠੇ ਗੇਅਰਾਂ ਵਾਲਾ ਬੁਲਟ ਆ, ਇਹ ਕਾਰਬੋਰੇਟਰ ਆ। ਤੇ ਇਹਦਾ ਇੰਜਣ ਆ ਜਿਹੜਾ, ਇਹ J series engine ਆ। ਤੇ ਜਿਹੜਾ ਆਹ ਬੁਲਟ ਆ, ਇਹ UC model bullet ਆ, ਇਹ UC model bullet ਆ ਤੇ ਇਹ ਚ EFI system ਆ, ਇਹ UC engine ਆ। ਤੇ ਉਹ ਹੈਗਾ ਆਪਣੇ CI engine. ਤੇ ਆਪਣੇ ਇਹ ਹੈਗਾ CI engine. ਤੇ ਇਹਦਾ ਜਿਹੜਾ ਬੈਂਡ ਆ ਨਾ, ਇਹ ਬੈਂਡ ਹੈਗਾ ਜਿਹੜਾ ਕੰਪਨੀ ਫਿਟਡ ਬੈਂਡ ਆ, ਇਹ ਕੰਪਨੀ 'ਚ ਹੀ ਬੈਂਡ ਆਉਂਦਾ ਸੀ, ਕੰਪਨੀ 'ਚ ਹੀ ਸਲਾਂਸਰ ਆਉਂਦਾ ਸੀ, ਕੰਪਨੀ 'ਚੋਂ ਹੀ ਸਲਾਂਸਰ ਆਉਂਦਾ ਸੀ। ਇਹਦੇ ਵਿੱਚ ਐਕਚੁਅਲੀ ਨਾ ਜਾਲੀ ਹੁੰਦੀ ਸੀ ਤੇ ਇੱਥੇ ਹੁੰਦੀ ਸੀ ਕਿ ਸੀਟੀ। ਤੇ ਜਦ ਜਿਹੜੇ ਮਕੈਨਿਕ ਹੁੰਦੇ ਸੀ ਉਹ ਬਾਜ ਬਣਾਉਂਦੇ ਸੀ ਨਾ, ਤੇ ਇਹਦੀ ਸੀਟੀ ਟੁੱਟ ਪਾੜ, ਸੀਟੀ ਕੱਢ ਦਿੰਦੇ ਸੀ ਤੇ ਇਹਦੀ ਜਾਲੀ ਤੋੜ ਦਿੰਦੇ ਸੀ। ਤੇ ਇਹ ਮਤਲਬ ਕੰਪਨੀ ਚੋਂ ਹੀ ਜਿਵੇਂ ਦਾ ਕਢਾਇਆ, ਅੱਜ ਵੀ ਉਵੇਂ ਦਾ ਹੀ ਪਿਆ। ਬਾਈ ਨੇ ਬਹੁਤ ਸਾਫ਼ ਰੱਖਿਆ ਹੋਇਆ, ਸਿਰਫ 34,000 ਕਿਲੋਮੀਟਰ ਚਲਾਇਆ, 7 ਮਾਡਲ ਬੁਲਟ ਆ। ਤੇ ਇਹ ਹੈਗਾ ਜੀ 2023 ਮਾਡਲ BS6 bullet, ਇਹ ਬਾਈ ਨੇ 6000 ਚਲਾਤਾ। ਤੇ ਇਹ ਜਿਹੜਾ ਬੈਂਡ ਸਲਾਂਸਰ ਆ ਦੇਖ ਸਕਦੇ ਹੋ, ਇਹ ਬੈਂਡ ਵੀ ਪੁਰਾਣਾ ਨਾ, ਬੈਂਡ ਵੀ ਇਹਨਾਂ ਨੇ ਕੰਪਨੀ ਚੋਂ ਬਾਅਦ ਪਵਾਇਆ ਸੀ, ਕੰਪਨੀ ਵਾਲਾ ਬੈਂਡ ਨਹੀਂ ਹੈਗਾ, ਨਾ ਕੰਪਨੀ ਵਾਲਾ ਸਲਾਂਸਰ ਆ। ਇਹ ਵੈਸੇ BS6 bullet ਚ ਪਾਉਣਾ ਨਹੀਂ ਚਾਹੀਦਾ, ਕਾਫੀ ਮਤਲਬ ਮਿਸ ਮਾਰਨ ਲੱਗ ਜਾਂਦਾ, ਕਚਰਾ ਖਿੱਚੀ ਜਾਂਦਾ ਕਈ ਵਾਰ ਹਨਾ। ਤੇ ਉਹ ਬੁਲਟ ਆ ਮਤਲਬ ਤੁਹਾਨੂੰ ਪਤਾ ਹੀ ਹੈ ਹਨਾ, ਜਿਵੇਂ ਇਹਦੀ ਕੰਡੀਸ਼ਨ ਤੇ ਜਿਵੇਂ ਬੈਂਡ ਸਲਾਂਸਰ ਦੀ ਕੰਡੀਸ਼ਨ ਆ, ਇਹ ਜਿਹੜਾ ਓਰੀਜਨਲ ਬੈਂਡ ਸਲਾਂਸਰ ਹੁੰਦਾ ਨਾ, ਇਹ ਚਾਹੇ ਪਾਣੀ 'ਚ ਖੜਾ ਲਓ, ਇਹਨੂੰ ਜਰ ਨਹੀਂ ਲੱਗਦੀ। ਜਿਹੜੇ ਬਾਅਦ ਚੋਂ ਆਪਾਂ ਆਫਟਰ ਮਾਰਕੀਟ ਲੈ ਲੈਂਦੇ ਆ, ਉਹਨਾਂ ਨੂੰ ਜਰ ਲੱਗ ਜਾਂਦੀ ਆ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਦੀ ਸਟਾਰਟਿੰਗ ਦਿਖਾਉਂਦੇ ਆ ਵੀ ਇਹਦੀ ਸਟਾਰਟਿੰਗ ਕਿਵੇਂ ਆ।
ਤੇ ਆਹ ਦੇਖੋ, ਇਹ ਕਾਫੀ ਜਣਿਆਂ ਨੂੰ ਪਤਾ ਵੀ ਇਹ ਚੋਕ ਪਹਿਲਾਂ। ਤੇ ਇਹ ਇਹਦੀ ਸਟਾਰਟਿੰਗ ਆ, ਇਹਦੀ ਆਵਾਜ਼ ਮਤਲਬ ਜਿਵੇਂ ਕਹਿ ਦਿੰਦੇ ਆ ਵੀ ਅਸਲੀ ਬੁਲਟ ਦੀ ਆਵਾਜ਼ ਜਿਹੜਾ ਦਾਣੇ ਗਿਰਨ ਤੇ ਆ, ਅਸਲੀ ਬੁਲਟ ਦੀ ਆਵਾਜ਼ ਇਹੀ ਬਣਦੀ ਆ। ਤੇ ਮਤਲਬ ਹਨਾ ਇਹ ਸਲੋ ਬਹੁਤ ਵਧੀਆ ਖੜਦੇ ਨੇ, ਇਹ ਸਲੋ ਖੜਦੇ ਆ ਤੇ ਉਹ ਸਲੋ ਨਹੀਂ ਖੜਦੇ ਹੈਗੇ। ਤੇ ਇਹ ਦੇਖ ਸਕਦੇ ਹੋ, ਕਰੀ ਬਾਈ ਸਲੋ ਕਰੀ ਇਹਨੂੰ। ਆਹ ਦੇਖੋ, ਜਮਾ ਹੀ ਸਲੋ ਆ ਇਹ, ਜਮਾ ਹੀ ਦਾਣੇ ਤੇ ਜਮਾ ਹੀ ਦੁੱਗ ਦੁੱਗ ਹਨਾ। ਤੇ ਹੋਰ ਇਹਦਾ ਡਿਫਰੈਂਸ ਹੈਗਾ ਵੀ ਇਹ ਮਤਲਬ ਛੋਟੀ ਟੈਂਕੀ ਚ ਆਉਂਦਾ, ਇਹ ਛੋਟੀ ਟੈਂਕੀ ਆ, ਬਹੁਤ ਵਧੀਆ ਹੱਦ ਤੱਕ ਉਹ ਆ। ਤੇ ਇਹ ਜਿਹੜਾ 7 ਮਾਡਲ ਸੀ ਹਨਾ, ਇਹ ਮਤਲਬ ਇਹ 'ਚ ਆਪਣੇ ਟਰਬੋ ਆਉਣ ਲੱਗੀ ਸੀ। ਇਹ ਦੇਖ ਸਕਦੇ ਹੋ, ਇਹ 7 ਮਾਡਲ, ਇਹਦੇ ਮੋਨੋਗ੍ਰਾਮ ਵੀ ਚੇਂਜ ਨੇ, ਠੀਕ ਆ। ਤੇ ਇਹਦਾ ਇੱਕ ਹੋਰ ਡਿਫਰੈਂਸ ਆ ਮੇਜਰ ਵੀ ਜੇ ਨਾ ਇਹਦੇ ਪੁਆਇੰਟ 'ਚ ਪਾਣੀ ਪੈ ਜਾਂਦਾ, ਕਈ ਵਾਰ ਆਪਾਂ ਧੋਨੇ ਆ ਹਨਾ, ਆਪਾਂ ਧੋਨੇ, ਆਪਾਂ ਨੂੰ ਧੋਣ ਦਾ ਸ਼ੌਂਕ ਹੁੰਦਾ, ਇਹਦਾ ਜਰਾ ਇਹ 'ਚ ਪਾਣੀ ਪੈ ਜਾਂਦਾ ਪੁਆਇੰਟ 'ਚ ਤੇ ਜਿਹੜੇ ਦੇ ਪੁਆਇੰਟ ਹਿੱਲ ਜਾਂਦਾ, ਸਟਾਰਟ ਨਹੀਂ ਹੁੰਦਾ, ਫਿਰ ਮਿਸਤਰੀ ਦੀ ਸਟਾਰਟ ਹੁੰਦਾ ਇਹ। ਤੇ ਇਹਦਾ ਇਹ ਡਿਫਰੈਂਸ। ਤੇ ਜਿਹੜਾ ਇਹ ਆ ਤੇ ਆਪਣੇ ਹਨਾ, ਇਹਦਾ ਕੋਈ ਪੁਆਇੰਟ ਸਿਸਟਮ ਨਹੀਂ ਹੈਗਾ, ਇਹਦਾ ਕੋਈ ਕੁਝ ਨਹੀਂ ਹੈਗਾ। ਤੇ ਤੁਹਾਨੂੰ ਇਹਦੀ ਵੀ ਸਟਾਰਟਿੰਗ ਦਿਖਾ ਦਿੰਨੇ ਆ। ਮਤਲਬ ਇਹਦੀ ਆਵਾਜ਼ ਇਦਾਂ ਦੀ ਆ। ਇਹ ਥੋੜਾ ਜਿਹਾ ਮਤਲਬ ਹਨਾ ਕਾਫੀ ਮਿਸਤਰੀ ਜੁਗਾੜ ਕਰਦੇ ਨੇ, ਸਲੋ ਖੜਨ ਲੱਗ ਜਾਂਦਾ। ਤੇ ਉਹ ਸਲੋ ਕਿਵੇਂ ਖੜਾਉਂਦੇ ਨੇ ਨਾ, ਇਹ 'ਚ ਜਿਹੜਾ EFI system ਆ, ਇਹ EFI system ਖੋਲ ਕੇ ਉਹ ਜਿਹੜਾ 5 ਰੁਪਏ ਵਾਲਾ ਪਿੰਨ ਹੁੰਦਾ, ਉਹਦੀ ਜਿਹੜੀ ਪਿੱਛੇ ਵਾਲੀ ਕੈਪ ਹੁੰਦੀ ਆ, ਉਹ ਫਸਾਉਂਦੇ ਨੇ। ਤੇ ਉਹਦੇ ਕਰਕੇ ਨਾ ਮਤਲਬ ਆਹ ਦੇਖੋ, ਆਹ EFI ਆ, ਤੇ ਇਹ 'ਚ ਨਾ ਮਤਲਬ ਫਸਾ ਕੇ ਕੋਈ ਜੁਗਾੜ ਕਰਕੇ ਸਲੋ ਇਹ ਵੀ ਹੋ ਜਾਂਦਾ, ਪਰ ਇਹਦੇ ਇੰਜਣ ਤੇ ਬਹੁਤ ਇੰਪੈਕਟ ਪੈਂਦਾ, ਮਿਸ ਮਾਰਨ ਲੱਗ ਜਾਂਦਾ ਕਈ ਵਾਰ ਕਈ ਵਾਰ ਹਨਾ। ਇਹਦੇ ਅੰਦਰ ਵਾਲੀ ਜਿਹੜੀ ਟਾਈਮਿੰਗ ਹੁੰਦੀ ਆ, ਉਹ ਓੜ ਹੋ ਜਾਂਦੀ ਆ, ਟੈਪਟਾਂ ਆਵਾਜ਼ ਕਰਦੀਆਂ ਨੇ। ਪਰ ਜਿਵੇਂ ਜਿਹੜਾ ਇਹ ਮਾਡਲ ਬੁਲਟ ਆ, ਇਹ ਸਲੋ ਕੰਪਨੀ ਚੋਂ ਹੀ ਸਲੋ ਆਉਂਦਾ। ਤੇ ਇਹਦਾ ਇੱਕ ਹੋਰ ਡਿਫਰੈਂਸ ਇਹ ਆ, ਤੇ ਇਹਦੇ ਵਿੱਚ ਪੈਟਰੋਲ ਟੀ ਆ, ਪੁੱਠੇ ਗੇਅਰ ਵਾਲਾ ਬੁਲਟ ਆ, ਇਹ 'ਚ ਪੈਟਰੋਲ ਟੀ ਆਉਂਦੀ ਆ, ਉਹ 'ਚ ਪੈਟਰੋਲ ਟੀ ਨਹੀਂ ਆਉਂਦੀ, ਕਿਉਂਕਿ ਇਹ 'ਚ ਪੈਟਰੋਲ ਟੀ ਨਹੀਂ ਆਉਂਦੀ। ਕਾਫੀ ਜਾਣੇ BS6 ਤੋਂ BS3 ਕਰਾ ਲੈਂਦੇ ਨੇ, 4 ਕਰਾ ਲੈਂਦੇ ਨੇ, ਪਰ ਨਾ ਉਹਦੀ ਕੰਪਨੀ 'ਚ ਪੇਪਰ ਵੈਲਿਡ ਖਤਮ ਕਰ ਦਿੰਦੀ ਆ, ਕਿਉਂਕਿ ਕੰਪਨੀ 'ਚ ਤਾਂ BS6 bullet ਨਿਕਲਦਾ। ਆਪਾਂ ਫਿਰ ਯਾਰ BS3 ਕਰਾ ਲੈਂਦੇ ਆ ਨਾ, ਫਿਰ ਪੁਲਿਸ ਵਾਲੇ ਬੁਲਟ ਇੰਪਾਊਂਡ ਕਰ ਦਿੰਦੇ ਨੇ।
ਤੇ ਹੋਰ ਇਹ ਚ ਨਾ ਇੰਜਣ ਦੇ ਪਿਸਟਨਾਂ ਦਾ ਵੀ ਫਰਕ ਹੁੰਦਾ, ਤੇ ਉਹ ਚ ਜਿਹੜੀ ਸਿਲੰਡਰ ਕਿੱਟ ਆ ਉਹ ਥੋੜੀ ਜਿਹੀ ਛੋਟੀ ਹੁੰਦੀ ਆ। ਤੇ I think ਉਹ 325 ਸੀਸੀ ਦਾ, ਤੇ ਮਤਲਬ ਪੂਰੇ 350 ਤੇ ਨਹੀਂ ਹੈਗੇ, ਉਹ 325 ਸੀਸੀ ਦਾ ਆਉਂਦਾ ਸੀ, ਇਹ I think 345 CC ਦਾ। ਜੇ ਤੁਸੀਂ ਸਵਾਦ ਲੈਣਾ ਹਨਾ, ਮਤਲਬ ਐ ਦੁੱਗ ਦੁੱਗ, ਤਾਂ ਤੁਹਾਨੂੰ ਪੁੱਠੇ ਗੇਅਰ ਵਾਲਾ ਬੁਲਟ ਵਧੀਆ। ਪਰ ਜਿਵੇਂ ਅੱਜ ਕੱਲ ਦੀ ਮੰਡੀਰ ਆ ਹਨਾ, ਸਾਡੇ ਵਰਗੇ ਜਿਨ੍ਹਾਂ ਨੇ ਭਜਾਉਣਾ ਬੁਲਟ, ਇਹਦੀ ਪਿਕਅਪ ਬਹੁਤ ਆ ਬਾਈ, ਇਹਦੀ ਬਹੁਤ ਪਿਕਅਪ ਆ। ਤੇ ਮੈਂ ਕਾਫੀ ਹੱਦ ਤੱਕ ਕਹਿਣਾ ਵੀ ਜਿਹੜੀ ਇਹ ਮੇਨਟੇਨੈਂਸ ਆ ਇਹਦੀ, ਉਹ ਬਹੁਤ ਸਸਤੀ ਆ, ਕਿਉਂਕਿ ਇਹਦੀ ਨਾ ਇਹਦਾ ਸਪੇਅਰ ਪਾਰਟ ਛੇਤੀ ਮਿਲਦਾ, ਤੇ ਨਾਲੇ ਸਪੇਅਰ ਪਾਰਟ ਆ ਉਹ ਬਹੁਤ ਛੇਤੀ ਮਿਲਦਾ। ਤੇ ਮਤਲਬ ਹਨਾ ਜਿਵੇਂ ਸਰਵਿਸ ਹੁੰਦੀ ਆ, ਆਪਾਂ ਕਹਿ ਤਾਂ ਦਿੰਦੇ ਆ ਵੀ 3000 ਕਿਲੋਮੀਟਰ ਤੇ ਕਰਾਉਣੀ ਚਾਹੀਦੀ ਆ, ਪਰ ਇਹ 4000 5000 ਕੱਢ ਦਿੰਦਾ ਕਈ ਵਾਰ ਇਹ ਬੁਲਟ ਨਾ। ਮਤਲਬ ਤੁਹਾਨੂੰ ਕਹਿ ਦਿੰਦੇ ਆ ਵੀ ਹੁਣ ਕਿਉਂਕਿ ਮਸ਼ੀਨਰੀ ਆਊਟਡੇਟਡ ਹੋ ਗਈ ਤੇ ਇਹ ਚੱਲਦਾ ਘੱਟ ਆ, ਮਿਸਤਰੀਆਂ ਦੇ ਵੱਧ ਖੜਦਾ। ਪਰ ਮਤਲਬ ਜਿਹਨੇ ਹਨਾ ਜਿਹਨੂੰ ਸਵਾਦ ਆ ਜੀ, ਉਹਨੂੰ ਤਾਂ ਬੁਲਟ ਵਧੀਆ ਇਹ। ਤੇ ਇਹ ਹੈਗਾ BS, ਇਹ ਚ BS ਨਹੀਂ ਆਉਂਦੀ, ਪੁੱਠੇ ਗੇਅਰ ਵਾਲਾ ਬੁਲਟ ਆ ਇਹ। BS I think BS3 ਹੋਣਾ, ਕਿਉਂਕਿ ਇਹ BS3 ਨਾਲ ਹੀ ਆਉਂਦਾ ਸੀ। ਤੇ ਫਿਰ ਨਾ ਯਾਰ ਕੰਪਨੀ ਨੇ ਇਹ ਇੰਜਣ ਚੇਂਜ ਕਰਨਾ ਸੀ ਵੀ ਉਧਰਲੇ ਸਾਈਡ ਦੇ ਬੁਲਟ ਉਹ ਕਰਕੇ ਆਉਣਾ ਸੀਗਾ ਨਾ, ਗੇਅਰ ਲਾਉਣਾ ਸੀ। ਸਭ ਤੋਂ ਪਹਿਲਾਂ ਕੰਪਨੀ ਨੇ ਨਾ ਇਹ ਇੰਜਣ ਰੱਖ ਕੇ ਬੁਲਟ ਮਚਿਸਮੋ ਚ ਦਿੱਤਾ ਸੀ, ਜਿਹਦਾ ਗੇਅਰ ਬਾਕਸ ਸੀਗਾ ਉਧਰਲੀ ਸਾਈਡ ਸੀ, ਬ੍ਰੇਕ ਇੱਧਰਲੀ ਸਾਈਡ ਸੀ, ਇੰਜਣ CI engine ਸੀ। ਤੇ ਇਹ ਚ CI engine ਚ ਟਰਬੋ ਆਉਂਦੀ ਆ, ਆਹ ਜੀ ਟਰਬੋ ਆ। ਇਹਨਾਂ ਯਾਰ ਟਰਬੋ ਦੀ ਗੋਲੀ ਕੱਢ ਦਿੰਨੇ ਆਪਾਂ, ਤੁਸੀਂ ਦੇਖੀ ਉਹ ਬੈਕ ਫਾਇਰ ਮਾਰਦਾ ਹਨਾ, ਤੇ ਉਹ ਕੁਝ ਉਹ ਚ ਨਹੀਂ ਹੁੰਦਾ। ਉਹ ਚ ਜਮਾ ਵੀ ਮਤਲਬ ਨਾ ਉਹ ਚ ਕੋਈ ਟਰਬੋ ਆ, ਨਾ ਕੋਈ ਲੈਣ ਨਾ ਦੇਣ, ਬਸ ਸਿੱਧਾ ਸਟਾਰਟ ਆ। ਤੇ ਕੀ ਹੱਦ ਤੱਕ ਨਾ ਕਾਫੀ ਹੱਦ ਤੱਕ ਆਪਾਂ ਨੂੰ ਗਰਮੀਆਂ 'ਚ ਆਪਾਂ ਦੇਖਦੇ ਆ ਵੀ ਯਾਰ ਹਨਾ ਆਪਾਂ ਕਾਫੀ ਬੁਲਟ ਲੌਂਗ ਰਾਈਡ ਕਰ ਲੈਂਦੇ ਆ, ਤੇ ਕਿਉਂਕਿ ਮੈਂ ਵੀ ਰੱਖਿਆ ਕਾਫੀ ਟਾਈਮ, ਤੇ ਨਾ ਇਹ ਗਰਮ ਹੋ ਜਾਂਦਾ ਇਹਦਾ, ਫਿਰ ਇੰਜਣ ਇਹਦਾ ਗਰਮ ਹੋ ਜਾਂਦਾ, ਇੰਜਣ 'ਚੋਂ ਆਵਾਜ਼ਾਂ ਬਹੁਤ ਭੈੜੀਆਂ ਭੈੜੀਆਂ ਆਉਂਦੀਆਂ ਨੇ। ਤੇ ਮਤਲਬ ਜਿਹੜਾ ਇਹ ਬੁਲਟ ਆ ਇਹ ਛੇਤੀ ਗਰਮ ਨਹੀਂ ਹੁੰਦਾ। ਤੇ ਬਾਕੀ ਨਾ ਇਹਦਾ ਉਹ ਕਾਫੀ ਖਰਚਾ ਵੀ ਬਹੁਤ ਹੈ ਇਹਦਾ, ਮਸ਼ੀਨਰੀ ਨਹੀਂ ਮਿਲਦੀ, ਨਾ ਇਹਦੀ ਕਰੈਂਕ ਮਿਲਦੀ ਆ ਤੇ ਨਾ ਇਹਦਾ ਪਿਸਟਨ ਮਿਲਦਾ। ਜੇ ਮਿਲਦਾ ਤਾਂ ਸਵਿਸ ਦਾ ਮਿਲਦਾ ਮਤਲਬ ਜਾਂ ਹਿਮਾਲੇ ਦਾ ਮਿਲਦਾ। ਏਜੰਸੀ ਵਾਲਾ ਪਿਸਟਨ ਰਾਇਲ ਐਨਫੀਲਡ ਦਾ ਮਿਲਦਾ ਨਹੀਂ, ਸਿਲੰਡਰ ਕਿੱਟ ਜੇ ਮਿਲਦੀ ਆ ਮਹਿੰਗੀ ਬਹੁਤ ਮਿਲਦੀ ਆ। ਤੇ ਇੱਕ ਇਹਦਾ ਹੋਰ ਡਿਫਰੈਂਸ ਆ ਵੀ ਜਿਹੜਾ ਇਹਦੇ ਦੇਖੋ ਆ ਜਿਹੜੀ ਲਾਈਟ ਆ ਨਾ, ਇਹਦੇ ਕੜੇ ਛੋਟੇ ਨੇ, ਇਹ ਛੋਟੇ ਕੜੇ ਆ। ਇਹ 11, 12, 13 ਮਾਡਲ 'ਚ ਇਹ ਕੜੇ ਆਏ ਨੇ। ਤੇ ਉਸ ਤੋਂ ਬਾਅਦ ਜਿਹੜਾ 15 ਤੋਂ ਬਾਅਦ ਵਾਲਾ ਮਾਡਲ ਆਇਆ, 14 ਤੋਂ ਬਾਅਦ ਵਾਲਾ, ਉਹ 'ਚ ਬੜੇ ਕੜੇ ਆਉਣ ਲੱਗ ਗਏ ਸੀ। ਆਹ ਦੇਖੋ ਇਹਦੇ ਕੜੇ ਬੜੇ ਨੇ। ਤੇ ਉਹ ਇਹ ਦੋਹੇ ਦੇ ਡਰਮ ਬ੍ਰੇਕ ਨੇ, ਪਿੱਛੇ ਵੀ ਡਰਮ ਆ, ਮੂਹਰੇ ਵੀ ਡਰਮ ਆ। ਤੇ ਇਹਦੇ ਡਰਮ ਬ੍ਰੇਕ ਨਹੀਂ ਹੈਗਾ, ਇਹਦੇ ਮੂਹਰੇ ਡਿਸਕ ਆ ਕਲਾਸਿਕ ਚ I think ਪਿੱਛੇ ਵੀ ਡਿਸਕ ਆਉਂਦੀ ਆ। ਤੇ ਬਾਕੀ ਤੁਹਾਨੂੰ ਦੇਖ ਸਕਦੇ ਹੋ ਇਹ ਕਾਫੀ ਹੱਦ ਤੱਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਪੁੱਠੇ ਗੇਅਰ ਵਾਲਾ ਬੁਲਟ ਪਸੰਦ ਆ ਕਿ ਇਹ ਵਾਲਾ ਪਸੰਦ ਆ।
ਤੇ ਇਹ ਤੁਸੀਂ ਦੇਖ ਸਕਦੇ ਹੋ, ਇਹਦਾ ਕਾਫੀ ਹੱਦ ਤੱਕ ਮੈਂ ਦੇਖਦਾ ਵੀ ਇਹਦਾ ਡਿਸਕ ਬ੍ਰੇਕ ਕਾਮਯਾਬ ਆ, ਕਿਉਂਕਿ ਜਿੱਥੇ ਲਾਤੀ ਹੈ ਨਾ ਉੱਥੇ ਹੀ ਅੜ ਜਾਂਦੀ ਹੈ। ਕਈ ਵਾਰ ਬ੍ਰੇਕ ਛੱਡ ਜਾਂਦਾ, ਕਈ ਵਾਰ ਭੱਜੇ ਜਾਂਦਾ ਉਹ ਤੋੜ ਦਿੰਦਾ, ਬ੍ਰੇਕ ਰੇਸ ਵਾਲੀ ਤਾਰ ਤੋੜ ਦਿੰਦਾ, ਕਲੱਚ ਵਾਲੀ ਤਾਰ ਤਾਂ ਇਹਦੀ ਆਮ ਆ, ਟੁੱਟੇ ਦੇ ਟੁੱਟਦੀ ਹੋ ਰਹਿੰਦੀ ਆ। ਉਹ ਤਾਂ ਖੈਰ ਉਹ ਵੀ ਬੁਲਟ ਦੀ ਟੁੱਟਦੀ ਆ। ਤੇ ਤੁਹਾਨੂੰ ਹੋਰ ਮੈਂ ਡਿਫਰੈਂਸ ਦੱਸਦਾ, ਮੈਂ 12-13 ਮਾਡਲ ਵੀ ਹੈਗਾ ਆਪਣੇ ਕੋਲ, ਉਹਦਾ ਜਦ ਆਪਾਂ ਕੰਪੈਰੀਜ਼ਨ ਕਰਾਂਗੇ ਹਨਾ, ਉਹ 'ਚ ਜਿਹੜਾ ਮਗਰਾੜ ਆ, ਇਹ ਮਗਰਾੜ ਆਹ ਵਾਲਾ ਮਗਰਾੜ 12, 13, 14 ਮਾਡਲ 'ਚ ਸਾਰੀ ਇਹਦੀ ਜਿਵੇਂ ਹਨਾ ਕਹਿ ਸਕਦੇ ਆ ਵੀ ਸਾਰਾ ਕੁਝ ਇਹਦਾ ਮਤਲਬ ਚਾਸੀ ਤੋਂ ਲੈ ਕੇ ਬਸ ਇੰਜਣ ਚੇਂਜ ਤੀ, ਚਾਸੀ ਹੋ ਗਿਆ, ਸਲਾਂਸਰ ਚੇਂਜ ਤੀ, ਇੱਕ ਬੈਂਡ ਚੇਂਜ ਤੀ, ਚਾਸੀ ਹੋ ਗਈ, ਉਹ ਸਾਰਾ ਕੁਝ ਸੇਮ ਹੀ ਸੀਗਾ। ਤੇ ਇੱਕ ਇਹਦਾ ਹੋਰ ਮੇਜਰ ਡਿਫਰੈਂਸ ਆ ਵੀ ਜਿਹੜਾ ਇਹਦਾ ਚੈਨ ਸੈੱਟ ਆ, ਇਹ ਇਧਰਲੀ ਸਾਈਡ ਆ। ਜਿਹੜਾ ਇਹਦਾ ਚੈਨ ਸੈੱਟ ਆ ਨਾ, ਆਹ ਦੇਖੋ ਇਹਦਾ ਚੈਨ ਸੈੱਟ ਇਧਰਲੀ ਸਾਈਡ ਆ। ਤੇ ਜਿਹੜਾ ਆਪਾਂ ਪੁਰਾਣਾ ਕਲਾਸਿਕ ਦਿਖਾਇਆ ਸੀ ਤੁਹਾਨੂੰ ਹਨਾ ਬਲੌਗ 'ਚ, ਤੇ ਉਹਦਾ ਚੈਨ ਸੈੱਟ ਜਿਹੜਾ ਨਵਾਂ ਕਲਾਸਿਕ ਆ ਉਹਦਾ ਵੀ ਇਧਰਲੀ ਸਾਈਡ ਆ, ਤੇ ਇਹਦਾ ਚੈਨ ਸੈੱਟ ਇਧਰਲੀ ਸਾਈਡ ਆ। ਆਹ ਦੇਖ ਲਓ ਇਹਦਾ ਚੈਨ ਸੈੱਟ ਬਾਈ ਨੇ ਇਹ 'ਚ ਵੀ ਰੂਟਸ ਤੇ ਹੋਰ ਨੇ, ਉਹ 'ਚ ਵੀ ਰੂਟ ਤੇ ਹੋਰ ਲਵਾਏ ਹੋਏ ਨੇ। ਤੇ ਜਿਹੜੀ ਇਹਦੀ ਟੇਲ ਆ, ਆਹ ਦੇਖ ਸਕਦੇ ਹੋ, ਇਹ ਟੇਲ ਛੋਟੀ ਆਉਂਦੀ ਸੀ, ਜਿਹੜੀ ਟੇਲ ਆ ਨਾ, ਇਹ ਟੇਲ ਛੋਟੀ ਆਉਂਦੀ ਸੀਗੀ। ਤੇ ਇਹ ਟੇਲ 15, 13, 14 ਮਾਡਲ ਤੱਕ ਟੇਲ ਆਈ ਆ। ਉਹ ਤੋਂ ਬਾਅਦ ਜਿਹੜੀ ਟੇਲ ਆ ਨਾ, ਟੇਲ ਲਾਈਟ, ਉਹ ਬੜੀ ਆਉਣ ਲੱਗ ਗਈ ਸੀ। ਆਹ ਦੇਖੋ ਇਹਦੀ ਟੇਲ ਲਾਈਟ ਬੜੀ ਆ। ਤੇ ਬਾਕੀ ਇਹਦਾ ਹੋਰ ਮੇਜਰ ਡਿਫਰੈਂਸ ਆ ਵੀ ਇਹਦੀ ਜਿਹੜੀ ਸੀਟ ਆ, ਇਹਦੀ ਸੀਟ ਬੜੀ ਆ, ਉਹਦੀ ਸੀਟ ਛੋਟੀ ਆ। ਤੇ ਜਿਵੇਂ ਹਨਾ ਇਹਦਾ ਇੱਕ ਜਿਵੇਂ ਆਪਾਂ ਇਹਦੇ ਤੇਲ ਪਾਉਣਾ ਤਾਂ ਇਹ ਆਹ ਚੀਜ਼ ਬਾਹਰ ਨਿਕਲ ਆਉਂਦੀ ਆ ਪੂਰੀ ਉਹ, ਤੇ ਪਰ ਇਹ ਉਹ ਚ ਹੈ ਨਹੀਂਗਾ। ਤੇ ਆਹ ਦੇਖ ਸਕਦੇ ਹੋ ਇਹਦਾ ਦੂਏ ਲੋਟੇ ਹਨਾ, ਜਿਵੇਂ ਆਪਣੇ ਬੁਲਟ 'ਚ ਤੇਲ। ਬਾਕੀ ਇਹਦੀ ਯਾਰ ਇੱਕ ਹੋਰ ਉਹ ਆ, ਮਤਲਬ ਇਹ 'ਚ ਟੈਂਕੀ 'ਚ ਨਾ ਪਾਣੀ ਬਹੁਤ ਜਾਂਦਾ। ਇਹ ਟੈਂਕੀ ਦਾ ਜਿਹੜਾ ਪਾਣੀ ਆ ਹਨਾ, ਟੈਂਕੀ ਜਿਵੇਂ ਧੋਨੇ ਆ ਆਪਾਂ, ਮੀਂਹ ਬਾਰਿਸ਼ ਆ ਜਾਂਦੀ ਆ, ਮੀਂਹ ਕਣੀ ਆ ਜਾਂਦਾ, ਇਹ 'ਚ ਪਾਣੀ ਚਲੇ ਜਾਂਦਾ, ਪਰ ਉਹ ਬੁਲਟ 'ਚ ਪਾਣੀ ਨਹੀਂ ਜਾਂਦਾ।
ਇਹਦੀ ਯਾਰ ਜਿਹੜਾ ਚਾਸੀ ਬੈਂਡ ਜਿਹਾ ਆ ਜਾਂਦਾ ਨਾ, ਇਹਦੇ ਕਰਕੇ ਇਹ ਸਾਲਾ ਤੇਲ ਨੂੰ ਵੀ ਕਈ ਵਾਰ ਜਰ ਪੈ ਜਾਂਦੀ ਆ, ਉਹਦੇ ਕਰਕੇ ਸਾਲਾ ਇਹਦਾ ਇੰਜਣ ਜਾਂਦਾ ਬਹੁਤ ਛੇਤੀ।
ਤੇ ਜਰ ਇਹ 'ਚ ਪੀ ਵੀ ਹੋਈ ਆ,
ਜਰ ਪੈ ਜਾਂਦੀ ਆ ਯਾਰ ਇਹਦੇ ਵਿੱਚ ਆਮਲੀ। ਇਹ GI coated ਨਹੀਂ ਨਾ ਹੁੰਦੇ, ਉਹ ਕੋਟਡ ਆਉਂਦੇ ਨੇ, ਉਹਦੇ ਕਰਕੇ ਉਹ ਵਧੀਆ ਰਹਿੰਦੇ ਨੇ।
ਹਾਂ ਜੀ, ਹਾਂ, ਪਰ ਇਹ 'ਚ ਪਾਣੀ ਨਹੀਂ ਜਾਂਦਾ ਨਾ, ਇਹ 'ਚ ਪਾਣੀ ਨਹੀਂ ਜਾਂਦਾ ਕਿਉਂਕਿ ਇਹਦੀ ਆਹ ਚੀਜ਼ ਆ ਜਿਹੜੀ ਬਾਹਰ ਨੂੰ।
ਆ ਸੀਲਾਂ ਸੂਲਾਂ ਵੀ ਵਧੀਆ ਨੇ ਯਾਰ, ਤੇਲ ਪਾਉਣ ਨੂੰ ਵਧੀਆ ਸਿਸਟਮ ਆ।
ਹਾਂ ਹਾਂ, ਤੇ
ਉਹਦੇ ਸਾਲਾ ਪਾਈਪ ਬਲੌਕ ਹੋ ਜਾਵੇ, ਭੈਣ ਚੋ ਪਾਣੀ ਨਹੀਂ ਬਾਹਰ ਜਾਂਦਾ।
ਬਾਈ ਐਵਰੇਜ ਕਿੰਨੀ ਦਿੰਦਾ ਇਹ?
ਐਵਰੇਜ ਨਹੀਂ ਦੇਖੀ ਵੀਰੇ, ਜੇ ਬੁਲਟ ਚਲਾਉਣੇ ਨੇ।
ਤੇ ਫਿਰ ਵੀ ਮੈਂ ਕਿੱਥੇ ਹੱਦ ਤੱਕ ਸੁਣਿਆ ਵੀ 25-30 ਦੀ ਐਵਰੇਜ ਇਹ ਦਿੰਦਾ, ਤੇ ਜਿਹੜਾ ਇਹ ਬੁਲਟ ਆ 40-45 ਦੀ ਐਵਰੇਜ ਹੱਸ ਕੇ ਦਿੰਦਾ ਜੇ ਠੀਕ ਤਾਂ ਢੰਗ ਨਾਲ ਚਲਾਈਏ। ਹੁਣ ਜਿਹਨੇ ਜਾਣਾ ਹੀ 90-100 ਤੇ ਆ ਹਨਾ, ਮਤਲਬ ਜਾਣਾ ਕਾਰਾਂ ਚ ਆਉਣਾ ਅਖਬਾਰਾਂ ਚ, ਉਹ ਕੰਮ ਆ।
ਤੇ ਜਿਵੇਂ ਹਨਾ ਜੇ ਪਿਆਰ ਨਾਲ ਚਲਾਉਣਾ ਤਾਂ ਇਹ 40-45 ਦੀ ਐਵਰੇਜ ਆਰਾਮ ਨਾਲ ਦਿੰਦੇ ਨੇ। ਤੇ ਹੋਰ ਇਹਦੀ ਜਿਹੜੀ ਕਿੱਕ ਆ, ਕਿੱਕ ਚੇਂਜ ਆ, ਉਹਦੀ ਕਿੱਕ ਕਾਫੀ ਜਾਣੇ ਕਿੱਕ ਉਹ ਲਵਾ ਲੈਂਦੇ ਨੇ, ਪਰ ਉਹ ਫਿੱਟ ਨਹੀਂ ਆਉਂਦੀ। ਇਹ ਚ ਜੇ ਕਿੱਕ ਲਵਾਉਣੀ ਹੁੰਦੀ ਆ, ਮਚਿਸਮੋ ਦੀ ਕਿੱਕ ਕਹਿ ਕੇ ਲੈਣੀ ਪੈਂਦੀ ਆ। ਉਹ 5 ਗੇਅਰ ਜਿਹੜਾ ਇਲੈਕਟਰਾ ਆਇਆ ਸੀ, ਉਹਦੀ ਕਿੱਕ ਇਹ 'ਚ ਲੱਗ ਸਕਦੀ ਆ। ਤੇ ਬਾਕੀ ਇਹਦੇ ਗ੍ਰਿਪਾਂ ਚੇਂਜ ਨੇ, ਇਹਦਾ ਹੈਂਡਲ ਚੇਂਜ ਆ। ਇਹਦਾ ਹੈਂਡਲ ਬੜਾ ਆਉਂਦਾ ਏ ਏਜੰਸੀ ਵੱਲੋਂ, ਉਹਦਾ ਹੈਂਡਲ ਛੋਟਾ। ਇਹਦੀ ਗ੍ਰਿਪਾਂ ਵੀ ਚੇਂਜ ਨੇ। ਇਹ ਗ੍ਰਿਪਾਂ ਆਪਾਂ ਆਪਣੇ ਵਾਲੇ ਬੁਲਟ 'ਚ ਪਾਈ ਹੋਈ ਨੇ, ਬਹੁਤ ਕੰਫਰਟੇਬਲ ਗ੍ਰਿਪ ਆ। ਤੇ ਇਹਦੇ ਕਈ ਵਾਰ ਮੈਂ ਕਾਫੀ ਜਾਣਿਆਂ ਤੋਂ ਸੁਣੀ ਆ ਵੀ ਇਹ ਭੱਜਿਆ ਜਾਂਦਾ ਜਾਂਦਾ ਬ੍ਰੇਕ ਛੱਡ ਦਿੰਦਾ। ਇਹ ਛੱਡਦਾ ਵੀ ਆ ਭਜਾਉਣ, ਕਿਉਂਕਿ ਡਰਮ ਬ੍ਰੇਕ ਨੇ ਹਨਾ। ਉਹ ਟਾਈਮ ਦੀ ਮਸ਼ੀਨਰੀ ਵੀ ਅੱਜ ਦੇ ਟਾਈਮ ਤੱਕ ਜਿਹਨੇ ਸ਼ੌਕੀਆ ਤੌਰ ਤੇ ਰੱਖਣਾ, ਉਹਨਾਂ ਦੇ ਵੀ ਭਜਾਉਣ ਭਜਾਉਣ ਵਾਲਾ ਕੰਮ ਨਹੀਂ ਹੈਗਾ। ਭੱਜਦੇ ਤਾਂ ਹੈਗੇ ਨੇ ਇਹ, ਕਈ ਵਾਰ 90 100 90 100 ਤੇ ਹੱਸ ਕੇ ਚੜਦਾ, ਪਰ ਨਾ ਫਿਰ ਰੁਕਦਾ ਨਹੀਂ, ਕੀ ਫਾਇਦਾ ਹਨਾ। ਤੇ ਹੋਰ ਇਹਦਾ ਮੇਜਰ ਡਿਫਰੈਂਸ ਇਹ ਆ ਵੀ ਜਿਹੜਾ ਇਹਦੇ ਫੁੱਟ ਰੈਸਟ ਨੇ, ਇਹਦੇ ਫੁੱਟ ਰੈਸਟ ਗੋਲ ਨੇ, ਉਹਦੇ ਫੁੱਟ ਰੈਸਟ ਮੂਹਰੇ ਵਾਲੇ ਚਪਟੇ ਨੇ। ਤੇ ਆਹ ਇਹਦਾ ਫੁੱਟ ਰੈਸਟ ਦੇਖ ਸਕਦੇ ਹੋ। ਤੇ ਹੋਰ ਜਿਵੇਂ ਹਨਾ ਜਿਹੜੀ ਆਹ ਇੱਧਰ ਨਾ ਜਿਹੜੇ ਇਹ ਟਾਪੇ ਨੇ ਜੀ, ਇਹ ਟਾਪਿਆਂ 'ਚ ਨਾ ਇੱਕ ਇਹਦੇ 'ਚ ਏਅਰ ਫਿਲਟਰ ਆ, ਤੇ ਇਹ 'ਚ ਏਅਰ ਫਿਲਟਰ ਆ, ਉਹ 'ਚ CDI ਹੁੰਦਾ।
ਇਹ ਅੱਧਾ ਘੰਟਾ ਕਹਿੰਦਾ ਮੈਂ ਬਰਤਨਾਂ ਦੀ ਸੇਵਾ ਕਰਨੀ ਆ।
ਉਹ 'ਚ ਸੀ, ਇਹ 'ਚ ਇੱਧਰਲੇ ਸਾਈਡ CDI ਆ। ਆਹ ਦੇ ਆਹ CDI system ਆ, ਫਿਊਲ ਸਿਸਟਮ ਆ, ਪਰ ਉਹ 'ਚ ਐਵੇਂ ਨਹੀਂ ਹੈਗਾ। ਚਾਬੀ ਬਾਈ ਇਹਦੀ।
ਲੈ ਵੀਰੇ।
ਬਾਈ ਇਹ ਬਕਾਊ ਨਹੀਂ ਹੈਗਾ ਜੀ।
ਵੇਚਣਾ ਜਿਹਨੇ ਪਤਾ ਸ਼ੌਕ ਪਾ ਲਿਆ, ਉਹ ਕਿੱਥੇ ਵੇਚਦਾ।
ਇਹ ਜਲੌਂਗੜ ਦਾ ਵੀਰੇ ਬਿਲਕੁਲ। ਪ੍ਰਿੰਸ ਮੰਗ KDM।
ਤੇ ਇਹਦੇ ਐਵੇਂ Air filter ਆ, ਜਿਵੇਂ ਉਹਦੇ ਕੁੱਪਾ ਜਿਹਾ ਲੱਗਿਆ ਹੋਇਆ, ਇਹਦੇ ਨਹੀਂ ਲੱਗਿਆ ਹੋਇਆ। ਤੇ 3000 ਕਿਲੋਮੀਟਰ ਤੇ ਜਾਂ ਨਵਾਂ ਪਵਾਓ ਜਾਂ ਇਹਨੂੰ ਕਲੀਨ ਕਰਾਓ। ਤੇ ਉਧਰਲੀ ਸਾਈਡ ਇਹਦਾ ਸ਼ਾਇਦ ਇਹਦੇ ਪਤਾ ਨਹੀਂ ਹੁੰਦਾ, ਮੈਂ ਦੇਖਿਆ ਤਾਂ ਹੈ ਨਹੀਂ, ਪਤਾ ਨਹੀਂ ਹੋਊ ਕਿ CDI system ਨਹੀਂ ਹੁੰਦਾ।
ਕੱਪੜਾ ਹੀ ਆ।
ਇਹ ਚ ਇਹ ਦੇਖੋ, ਇਹ ਚ CDI ਨਹੀਂ ਹੈਗੀ। ਇਹ ਚ CDI ਨਹੀਂ ਹੈਗੀ, ਇਹ ਚ ਫਿਊਜ਼ ਜ਼ਰੂਰ ਨੇ, ਕਪਲਰ ਜ਼ਰੂਰ ਨੇ। ਤੇ ਬਾਕੀ ਰਹੀ ਗੱਲ, ਜਦ ਆਪਾਂ ਸਰਵਿਸ ਕਰਾਉਣੇ ਆ, ਜਿਹੜੇ ਮਰਜ਼ੀ ਮਿਸਤਰੀ ਤੋਂ ਸਰਵਿਸ ਕਰਾਉਣੀ ਆ ਪੁੱਠੇ ਗੇਅਰਾਂ ਵਾਲੇ ਦੀ, ਉਹਦੀ ਆਹ ਡੱਬੀ ਹੁੰਦੀ ਆ, ਜਿਹੜੀ ਆਹ ਡੱਬੀ ਆ ਨਾ, ਇਹ 'ਚ ਕਈ ਵਾਰ ਕਚਰਾ ਆ ਜਾਂਦਾ। ਇਹ ਡੱਬੀ ਖੋਲ ਕੇ ਤੁਸੀਂ ਸਾਫ਼ ਕਰਾਉਣੀ ਆ, ਫਿਰ ਨਾ ਬੁਲਟ ਮਿਸ ਨਹੀਂ ਮਾਰਦਾ। ਤੇ ਬਾਕੀ ਦੇ ਲਓ ਇਹਨੇ
ਬਾਕੀ ਯਾਰ ਸਭ ਤੋਂ ਵੱਡਾ ਡਿਫਰੈਂਸ ਉਹਦੇ ਵਿੱਚ ਤੇ ਇਹਦੇ ਵਿੱਚ ਇਹ ਆ, ਉਹਦੇ ਵਿੱਚ ਆਟੋਮੈਟਿਕ ਚੋਕ ਹੁੰਦੀ ਆ, ਸਿਆਲਾਂ 'ਚ ਪਹਿਲੀ ਕਿੱਕ ਤੇ ਸਟਾਰਟ ਹੋਊਗਾ।
ਹਾਂ, ਇਹ ਨਹੀਂ ਹੁੰਦਾ।
ਇਹ ਮੱਥਾ ਮਾਰ ਲਓ, ਜਿੰਨਾ ਮਰਜ਼ੀ ਕਰ ਲਓ।
ਇਹ ਬਾਈ ਜੀ ਬਹੁਤ ਵਧੀਆ, ਇਹਨਾਂ ਦਾ ਹੀ ਬੁਲਟ ਚੱਲਿਆ ਹੋਇਆ ਸਾਰਾ, ਇਹ ਵੀ ਤੇ ਉਹ ਵੀ।
ਇਹ ਮੌਕਾ ਸਟਾਰਟ ਹੁੰਦਾ।
ਹਾਂ।
ਇਹ ਮੇਨ ਡਰਾਈਵਰ ਸਾਹਿਬ ਨੇ ਆਪਣੇ, ਜਥੇਦਾਰ ਜੀ ਇਹਨਾਂ ਦਾ ਨਾਮ ਆ, ਮੋਹਨਪੁਰ ਵਾਲੇ ਸੰਤ।
ਦੰਦ ਦਾ ਭਰਾਵਾ ਕਿੱਥੇ ਆ?
ਤੇ ਇਹਦਾ ਹਨਾ ਮਤਲਬ ਇਹਦਾ ਹੈਂਡਲ ਤੁਸੀਂ ਦੇਖ ਸਕਦੇ ਹੋ, ਇਹ ਕੰਪਨੀ ਵਾਲਾ ਹੀ ਹੈਂਡਲ ਆ, ਇਹ ਛੋਟਾ ਹੈਂਡਲ ਆ, ਇਹ ਕਾਫੀ ਦਾ ਮਤਲਬ ਕੰਫਰਟੇਬਲ ਜਿਹਾ ਹੈਂਡਲ ਹੈ ਇਹ, ਹਾਂ ਪੇਨ ਨਹੀਂ ਕਰਦਾ ਮਤਲਬ ਹਨਾ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ
ਮਿਲਦੇ ਆਪਾਂ ਅਗਲੇ ਕਿਸੇ ਹੋਰ ਜੇ ਵਧੀਆ ਬਲੌਗ ਦੇ ਵਿੱਚ, ਉਸ ਟਾਈਮ ਲਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਵੱਧ ਤੋਂ ਵੱਧ ਵੀਡੀਓ ਦੇ ਵਿੱਚ ਨਾ ਲਾਈਕ ਵਾਲਾ ਬਟਨ ਜਾਂ ਘਸਾ ਦਿਓ।
ਸਕਰੀਨ ਤੋੜ ਦਿਓ, ਡਿਸਪਲੇ ਪਵਾਣੀ ਪੈ ਜੂਗੀ।
ਇਹ ਐ ਕਰਕੇ ਦੱਬਣਾ।
ਕਿਵੇਂ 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 ਕਰਕੇ ਦੱਬਣਾ ਬਟਨ?
ਐ ਕਰਕੇ।
ਐ ਕਰਕੇ ਬਟਨ ਦੱਬਣਾ।
ਸਪੋਰਟ ਕਰੋ ਜੀ, ਆਪਣਾ ਭਾਈ ਹੈ ਇਹ ਵੱਡਾ।
ਤੇ ਛੋਟਾ ਹੀ ਆ।
ਨਹੀਂ ਨਹੀਂ, ਇਹ ਟਰਾਂਸਪੋਰਟ ਹੀ ਨੇ ਜੀ, ਰਸੂਲੜੇ ਦੇ ਮਸ਼ਹੂਰ ਬੰਦੇ ਨੇ ਔਜਲਾ ਬ੍ਰਦਰ।
ਤੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਕਿਵੇਂ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ।
ਬਾਈ ਜੀ, ਇਹ ਚ ਆਹਾ ਮਾਡਲ ਚ ਇੱਕ ਹੋਰ ਕਮੀ ਆ, ਇਹ ਜਿਵੇਂ ਸਾਈਡ ਵਾਲਾ ਟਾਪਾ ਵੀ ਕਈ ਵਾਰ ਫਸ ਜਾਂਦਾ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਟਾਪਾ ਟੋਪਾ ਲੌਕ ਲੂਕ ਸਾਰੇ ਨਵੇਂ ਹੀ ਨੇ। ਇਹ ਸਭ ਤੋਂ ਮੇਨ ਡਿਫਰੈਂਸ ਹੈ ਜੀ। ਇਹ ਹੁਣ ਅਰਨ ਔਜਲਾ ਜੀ ਠੀਕ ਕਰਦੇ ਪਏ ਨੇ ਇਹਨੂੰ।
ਜਥੇਦਾਰ ਦੀ।
ਆਹ ਜਥੇਦਾਰ ਦੀ ਸ਼ਕਤੀਆਂ ਲੱਗਦੀਆਂ ਮੈਨੂੰ।